ਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਅੱਜ ਆਪਾਂ ਬਣਾਉਣ ਲੱਗੇ ਆ ਮਸਾਲਾ, ਗਰਮ ਮਸਾਲਾ ਜਿਹੜਾ ਦਾਲ ਸਬਜ਼ੀ 'ਚ ਪਾਉਣ ਵਾਸਤੇ। ਤੇ ਉਹਦੇ ਵਾਸਤੇ ਆਪਣੇ ਕੋਲ ਸਾਰੀ ਆਈਟਮ ਆ ਜਿਹੜੀ ਪੂਰੀ ਵਧੀਆ ਚੀਜ਼ਾਂ ਜਿਹੜੀਆਂ ਪਾ ਕੇ ਬਣਾਉਣ ਲੱਗੇ ਆ ਆਪਾਂ। ਜਿਵੇਂ ਹਿੰਗ ਹੋ ਗਈ ਆਪਣੇ ਕੋਲੇ, ਲੌਂਗ ਹੋ ਗਏ, ਵੱਡੀ ਇਲਾਇਚੀ ਆਪਣੀ, ਆਹ ਸੁੰਢ, ਦਾਲਚੀਨੀ, ਤੇਜ ਪੱਤਾ, ਜਵੈਤਰੀ ਦੇ ਫੁੱਲ, ਮਘਾਂ, ਜੈਫਲ, ਲੌਂਗ, ਧਨੀਆ ਤੇ ਜੀਰਾ। ਤੇ ਇਹ 14-15 ਆਈਟਮਾਂ ਜਿਹੜੀਆਂ ਪਾ ਕੇ ਆਪਾਂ ਜਿਹੜਾ ਮਸਾਲਾ ਤਿਆਰ ਕਰਨ ਲੱਗੇ ਆ। ਤੇ ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਹੀ ਆਪਾਂ ਜਿਹੜੀ ਹਲਦੀ ਆ, ਦੇਸੀ ਹਲਦੀ ਲੈ ਕੇ ਆਪਾਂ ਪਿਓਰ, ਤੇ ਉਹ ਵੀ ਪਸਾਉਣੇ ਹੁੰਦੇ ਆ, ਤੇ ਉਹ ਵੀ ਆਪਾਂ ਨਾਲ ਦੀ ਨਾਲ ਹੀ ਅੱਜ ਪਸਾ ਕੇ ਤਿਆਰ ਕਰਕੇ ਰੱਖਣ ਲੱਗੇ ਆ। ਆਹ ਦੇਖੋ, ਹਲਦੀ ਪਈ ਆ ਆਪਣੇ ਕੋਲੇ, ਵਧੀਆ ਹਲਦੀ, ਤੇ ਇਹ ਵੀ ਨਾਲ ਦੀ ਨਾਲ ਪਸਾ ਕੇ ਆਪਾਂ ਤਿਆਰ ਕਰਨ ਲੱਗੇ ਆ। ਤੇ ਪਿਓਰਟੀ ਦੀ ਗਾਰੰਟੀ ਹੈ, ਜਾਣੀ ਕਿ ਪੂਰੀ ਪਿਓਰ ਚੀਜ਼ਾਂ ਹੋਣਗੀਆਂ ਇਹ। ਤੇ ਜੇ ਕਿਸੇ ਨੇ ਦੇਣਾ ਹੋਵੇ ਆਰਡਰ ਵੀ, ਕੋਰੀਅਰ ਰਾਹੀਂ ਮੰਗਾਉਣੀ ਹੋਵੇ ਇਹ ਚੀਜ਼ ਪਿਓਰ, ਤਾਂ ਉਹ ਆਪਣੀ ਕੁਆਂਟੀਟੀ ਦੱਸ ਕੇ ਵੀ 100 ਗ੍ਰਾਮ ਜਾਂ 200 ਗ੍ਰਾਮ ਚਾਹੀਦੀ ਆ, ਪਾਈਆ ਚਾਹੀਦੀ ਆ ਹਲਦੀ, ਅੱਧਾ ਕਿਲੋ, ਤਾਂ ਉਹ ਦੱਸ ਸਕਦਾ ਵਾ ਤੇ ਤੁਹਾਡੇ ਕੋਲ ਕੋਰੀਅਰ ਰਾਹੀਂ ਪਹੁੰਚਾ ਦਿੱਤਾ ਜਾਵੇਗਾ ਸਮਾਨ। ਇਹ ਮਿਰਚਾਂ ਤੇ ਹਲਦੀ ਤੇ ਮਸਾਲਾ, ਇਹ ਚੀਜ਼ਾਂ ਇਹੋ ਜਿਹੀਆਂ ਵਾ, ਇਹ ਹਰੇਕ ਰਸੋਈ 'ਚ ਵਰਤੀਆਂ ਜਾਂਦੀਆਂ, ਪਰ ਇਹਨਾਂ ਵਿੱਚ ਡੁਪਲੀਕੇਟੀ ਬਹੁਤ ਆਉਂਦੀ ਆ। ਹੁਣ ਇੱਕ ਪਾਸਿਓਂ ਤੁਸੀਂ ਆਹ ਮਸਾਲਾ ਕਿਸੇ ਦੁਕਾਨ ਤੋਂ ਲੈ ਕੇ ਦਿਖਾ ਦਿਓ, ਨਹੀਂ ਮਿਲਣਾ। ਕਿਸੇ ਵੀ ਰੇਟ ਤੇ ਤੁਹਾਨੂੰ ਦੁਕਾਨਦਾਰ ਨੇ ਇਹ ਮਸਾਲਾ ਨਹੀਂ ਦੇਣਾ, ਤੁਹਾਨੂੰ ਆਪਦਾ ਤਿਆਰ ਕਰਾਉਣਾ ਪੈਣਾ। ਤੇ ਐਵੇਂ ਹਲਦੀ ਆ ਜਾਂ ਮਿਰਚਾਂ ਵਾ, ਹਲਦੀ ਦਾ ਸਾਬਤੀ ਦਾ ਰੇਟ ਪੁੱਛ ਲਿਓ ਬਾਜ਼ਾਰ ਦੇ ਵਿੱਚੋਂ ਤੇ ਪੀਸੀ ਹੋਈ ਦਾ ਰੇਟ ਪੁੱਛ ਲਿਓ। ਤੇ ਇਸ ਤਰ੍ਹਾਂ ਹੀ ਮਿਰਚਾਂ ਵਾ, ਮਿਰਚਾਂ ਦਾ ਵੀ ਪੀਸੀਆਂ ਹੋਈਆਂ ਦਾ ਰੇਟ ਪੁੱਛ ਲਿਓ ਬਾਜ਼ਾਰ ਚੋਂ ਤੇ ਸਾਬਤੀਆਂ ਦਾ ਰੇਟ ਪੁੱਛ ਲਿਓ, ਤੇ ਤੁਹਾਨੂੰ ਫਰਕ ਆਪਣੇ ਆਪ ਪਤਾ ਲੱਗ ਜੂਗਾ ਵੀ ਤੁਸੀਂ ਕੀ ਖਾ ਰਹੇ ਹੋ ਤੇ ਪੈਕਿੰਗ ਬੰਦ ਚੀਜ਼ਾਂ ਦੇ ਵਿੱਚ ਤੁਹਾਨੂੰ ਕੀ ਪਰੋਸਿਆ ਜਾ ਰਿਹਾ ਤੇ ਕੀ ਖਵਾਇਆ ਜਾ ਰਿਹਾ ਵਾ। ਤੇ ਫਿਰ ਤੁਹਾਨੂੰ ਬਿਮਾਰੀਆਂ ਲੱਗਣੀਆਂ ਤਾਂ ਜ਼ਰੂਰੀ ਆ ਕਿ ਨਾ, ਜਦੋਂ ਤੁਸੀਂ ਇੰਨਾ ਕੁਝ ਗਲਤ ਖਾ ਰਹੇ ਹੋ, ਇੰਨੀਆਂ ਡੁਪਲੀਕੇਟ ਚੀਜ਼ਾਂ ਖਾ ਰਹੇ ਹੋ। ਤੇ ਇੱਕ ਵਾਰੀ ਜ਼ਰੂਰ ਇਹਨਾਂ ਚੀਜ਼ਾਂ ਨੂੰ, ਪਿਓਰ ਚੀਜ਼ਾਂ ਨੂੰ ਖਾ ਕੇ ਦੇਖਿਓ ਤੇ ਤੁਹਾਨੂੰ ਪਤਾ ਲੱਗੂਗਾ ਵੀ ਸਵਾਦ ਕੀ ਚੀਜ਼ ਹੁੰਦੀ ਆ ਤੇ ਰੀਜਨਲ ਚੀਜ਼ਾਂ ਕੀ ਹੁੰਦੀਆਂ ਨੇ। ਲਓ ਵੀ ਦੋਸਤੋ, ਤੇ ਆਪਾਂ ਸਟੋਰ ਦੇ ਵਿੱਚ ਕੰਮ ਸ਼ੁਰੂ ਕਰ ਲਿਆ। ਨਾਲ ਦੀ ਨਾਲ ਕੁਝ ਚੀਜ਼ਾਂ ਵਧਾ ਰਹੇ ਹਾਂ, ਜਿਵੇਂ ਬਦਾਮ ਦਾ ਤੇਲ ਤਾਂ ਪਹਿਲਾਂ ਹੀ ਆਪਾਂ ਦੇ ਰਹੇ ਹਾਂ ਲੋਕਾਂ ਨੂੰ। ਨਾਲ ਦੀ ਨਾਲ ਹੀ ਹੁਣ ਛਾਈਆਂ ਵਾਸਤੇ ਮੁਲਤਾਨੀ ਮਿੱਟੀ ਤੇ ਗੁਲਾਬ ਜਲ ਤੇ ਐਪਲ ਜੂਸ, ਨਾਰੀਅਲ ਦਾ ਤੇਲ ਤੇ ਬੇਸਣ, ਨੂਣ ਤੇ ਰਾਜਸਥਾਨੀ ਦਾਲਾਂ, ਵਾਲਾਂ ਵਾਸਤੇ ਬਹੁਤ ਵਧੀਆ ਭਰਿੰਗਰਾਜ ਤੇਲ। ਤੇ ਹੁਣ ਲੈ ਕੇ ਆਏ ਆ ਆਪਾਂ ਹਲਦੀ ਆਪਦੀ ਪਸਾ ਕੇ ਵੀ, ਅੱਗੇ ਵੀ ਲਿਆਉਣੇ ਆ ਆਪਾਂ ਤੇ ਐਤਕੀ ਵੀ ਲਿਆਂਦੀ ਆ ਹਲਦੀ ਆਪਦੀ ਪਸਾ ਕੇ, ਤੇ ਆ ਪੈਕਿੰਗ ਕਰੀ ਜਾਂਦੇ ਆ 250-250 ਦੇ ਪੈਕਟਾਂ 'ਚ। ਤੇ ਨਾਲ ਹੀ ਹੈਗਾ ਮਸਾਲਾ ਆਪਣੇ ਕੋਲੇ, ਗਰਮ ਮਸਾਲਾ ਬਹੁਤ ਵਧੀਆ ਆਪਦਾ ਤਿਆਰ ਕਰਵਾਇਆ ਵਿਆ।
ਤੇ ਬਹੁਤ ਵਧੀਆ ਕੁਆਲਿਟੀ ਕੀਤੀ ਆਪਾਂ, ਸਾਰੀਆਂ ਚੀਜ਼ਾਂ ਵਿੱਚ ਪਾਈਆਂ, ਜਿਵੇਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ ਮੈਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਇਹਦੇ 'ਚ। ਤੇ ਇੱਧਰ ਪੈਕਿੰਗ ਕਰਕੇ ਰੱਖੀ ਆ ਆਪਾਂ। ਚਰੈਤੇ ਦੀ ਪੈਕਿੰਗ ਹੈਗੀ ਆ ਪਾਈਆ ਪਾਈਆ ਦੀ, ਸੇਧਾ ਨਮਕ, ਲੂਣ, ਮਿਰਚਾਂ ਵਧੀਆ ਲਾਲ ਤੇ ਮਸਾਲਾ ਤੇ ਹਲਦੀ। ਤੇ ਇਕੱਲੀਆਂ ਇਹੀ ਚੀਜ਼ਾਂ ਤੁਸੀਂ ਬਦਲ ਲਓ ਆਪਦੀਆਂ ਖਾਣ ਪੀਣ ਦੀਆਂ ਤੇ ਬਹੁਤ ਬਿਮਾਰੀਆਂ ਤੋਂ ਤੁਹਾਨੂੰ ਰਾਹਤ ਮਿਲ ਜੂਗੀ। ਬਹੁਤ ਬਿਮਾਰੀਆਂ ਜਿਹੜੀਆਂ ਇਹੋ ਜਿਹੀਆਂ ਵਾ ਜਿਨ੍ਹਾਂ ਦਵਾਈਆਂ ਦੇ ਨਾਲ ਨਹੀਂ ਆਰਾਮ ਆਉਂਦਾ, ਤਾਂ ਤੁਸੀਂ ਆਹ ਚੀਜ਼ਾਂ ਬਦਲ ਲਓ ਇਕੱਲੀਆਂ ਖਾਣ ਪੀਣ ਦੀਆਂ, ਆਪਦੀ ਰੀਜਨਲ ਚੀਜ਼ ਲੈ ਕੇ ਤੇ ਪਸਾਓ ਚੱਕੀ ਤੋਂ ਤੇ ਇਹਨੂੰ ਵਰਤੋ। ਚਰੈਤਾ ਜ਼ਰੂਰ ਪੀਆ ਕਰੋ, ਸਸਤੀ ਚੀਜ਼ ਆ, ਕੋਈ ਬਾਹਲੀ ਮਹਿੰਗੀ ਆਈਟਮ ਨਹੀਂ ਹੈਗੀ ਇਹ। ਤੇ ਨੂਣ ਆ ਜਿਹੜਾ ਉਹ ਸੇਧਾ ਨਮਕ ਹੀ ਵਰਤਿਆ ਕਰੋ, ਪਾਕਿਸਤਾਨੀ ਨੂਣ ਜਿਹਨੂੰ ਕਹਿੰਦੇ ਆ ਡਲੇ ਵਾਲਾ। ਮਿਰਚਾਂ ਲਾਲ ਆਪਦੀਆਂ ਖਰੀਦੋ ਤੇ ਉਹ ਵਰਤੋ। ਇਸ ਤਰ੍ਹਾਂ ਹੀ ਮਸਾਲਾ, ਗਰਮ ਮਸਾਲਾ ਆਪਦਾ ਬਣਾਓ, ਹਲਦੀ ਆਪਦੀ ਲੈ ਕੇ ਆਪ ਪੀਸੋ, ਮਿਲ ਜਾਂ ਚੱਕੀਆਂ ਵਾਲੇ ਪੀਸ ਦਿੰਦੇ ਆ, ਇੱਥੋਂ ਵੀ ਤੁਸੀਂ ਮੰਗਵਾ ਸਕਦੇ ਹੋ ਆਪਣੇ ਸਟੋਰ ਤੋਂ, ਹਠੂਰ ਪਿੰਡ ਤੋਂ। ਤੇ ਇਹਨਾਂ ਚੀਜ਼ਾਂ ਨੂੰ ਹੀ ਬਦਲ ਲਓ, ਤੁਹਾਡੀਆਂ ਬਿਮਾਰੀਆਂ ਤੋਂ ਰਾਹਤ ਮਿਲ ਜੂਗੀ ਤੁਹਾਨੂੰ। ਕੋਈ ਪੱਕੀਆਂ ਗੋਲੀਆਂ ਜਿਹੜੀਆਂ ਲੱਗੀਆਂ ਵੀਆਂ ਉਹਨਾਂ ਤੋਂ ਵੀ ਖਹਿੜਾ ਛੁੱਟ ਜੂਗਾ। ਤੇ ਇਹ ਜਿਹੜੇ ਜੇ ਤੁਸੀਂ ਇਹਦੀ ਦੇਖਣਾ ਵੀ ਇਹ ਡੁਪਲੀਕੇਟ ਆ ਕਿ ਰੀਜਨਲ ਆ, ਤਾਂ ਦੁਕਾਨ 'ਤੇ ਜਾ ਕੇ ਅਸੀਂ ਵੀ ਅੱਗੇ ਵੀ ਕਹਿੰਦੇ ਹੁੰਦੇ ਆ ਵੀ ਦੁਕਾਨਦਾਰ ਤੋਂ ਜਿੱਥੋਂ ਵੀ ਤੁਸੀਂ ਸੌਦਾ ਲੈਂਦੇ ਹੋ ਉੱਥੋਂ ਜਾ ਕੇ ਤੁਸੀਂ ਪੀਸੀ ਹੋਈ ਮਿਰਚ ਦਾ ਰੇਟ ਪੁੱਛ ਲਓ, ਉਹ ਤੁਹਾਨੂੰ ਸਸਤੀ ਮਿਲੂਗੀ ਤੇ ਸਾਬਤੀ ਜਿਹੜੀ ਮਿਰਚ ਆ ਜਾਂ ਹਲਦੀ ਆ ਸਾਬਤੀ ਉਹ ਤੁਹਾਨੂੰ ਮਹਿੰਗੀ ਮਿਲੂਗੀ। ਕਾਰਨ ਕੀ ਆ ਵੀ ਜਦੋਂ ਪੀਸਦੇ ਆ ਤਾਂ ਵਿੱਚ ਮਿਲਾਵਟ ਹੁੰਦੀ ਆ ਬਾਈ, ਤੇ ਬਹੁਤ ਕੁਛ ਮਿਲਾਵਟ ਕਰਦੀਆਂ ਕੰਪਨੀਆਂ, ਵੱਡੇ ਜਿਹੜੇ ਵਪਾਰੀ ਵਰਗ ਆ ਉਹਨਾਂ ਨੇ ਇਹੀ ਕੰਮ ਹੀ ਕਰਨਾ ਹੁੰਦਾ ਵੀ ਮਿਲਾਵਟ ਕਰਕੇ ਲੋਕਾਂ ਨੂੰ ਦਿਓ ਖਾਣ ਨੂੰ, ਸਸਤਾ ਦਿਓ। ਤੇ ਲੋਕੀ ਵੀ ਇਹੋ ਜਿਹੇ ਆ, ਜਿਹੜਾ ਦੁਕਾਨਦਾਰ ਕਿਤੇ ਵਧੀਆ ਚੀਜ਼ ਦਾ 200 ਰੁਪਈਆ ਮੰਗ ਲਵੇ ਤੇ ਕਹਿਣਗੇ ਨਹੀਂ ਫਲਾਨਾ ਤਾਂ 180 ਦਿੰਦਾ ਆ। ਵੀ ਤੁਸੀਂ ਸੋਚੋ ਤਾਂ ਸਹੀ ਵੀ ਉਹ 180 ਕਿਵੇਂ ਲਾ ਦੂਗਾ ਕਿਸੇ ਚੀਜ਼ ਦਾ ਰੇਟ। ਹੁਣ ਸਰ੍ਹੋਂ ਦਾ ਤੇਲ ਹੀ ਆ ਮੰਨ ਲਓ, ਸਾਰਾ ਕੁਛ ਕਢਾ ਕੇ ਮਿਹਨਤ ਆਪਦੀ ਪਾ ਕੇ ਵਿੱਚ ਖਰਚਾ ਪਾ ਕੇ ਕਿੰਨੇ ਨੂੰ ਪੈਂਦਾ ਵਾ ਕਢਾ ਕੇ ਦੇਖਿਓ। ਤੇ ਦੁਕਾਨਾਂ ਵਾਲੇ ਤੁਹਾਨੂੰ 160, 70, 150 ਨੂੰ ਕਿਵੇਂ ਦੇਈ ਜਾਂਦੇ ਆ। ਪਤਾ ਤਾਂ ਕਰੋ ਵੀ ਉਹ ਤੇਲ ਬਣਦਾ ਕਾਹਦਾ ਵਾ, ਕਿੱਥੇ ਬਣਦਾ ਤੇ ਕਿਉਂ ਬਣਦਾ ਵਾ ਤੇ ਕਿਉਂ ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ ਵਾ, ਲੋਕਾਂ ਨੂੰ ਬਿਮਾਰ ਕਰਨ ਵਾਸਤੇ ਦਿੱਤਾ ਜਾ ਰਿਹਾ ਵਾ। ਇਸ ਤਰ੍ਹਾਂ ਹੀ ਇਹ ਚੀਜ਼ਾਂ ਵਾ। ਆਪਦੀਆਂ ਤੁਸੀਂ ਖਾਣ ਪੀਣ ਦੀਆਂ ਚੀਜ਼ਾਂ ਵਾਸਤੇ ਤਾਂ ਸਮਾਂ ਕੱਢ ਸਕਦੇ ਹੋ ਨਾ, ਆਪਦੀਆਂ ਚੀਜ਼ਾਂ ਪਸਾਓ, ਥੋੜ੍ਹਾ ਟਾਈਮ ਕੱਢ ਲਓ ਕੰਮਾਂ ਕਾਰਾਂ 'ਚੋਂ ਤੇ ਆਹ ਚੀਜ਼ਾਂ ਜਿਹੜੀਆਂ ਆਪਦੀਆਂ ਪਸਾ ਕੇ ਵਰਤਣੀਆਂ ਸ਼ੁਰੂ ਕਰ ਦਿਓ, ਕੋਈ ਵੀ ਬਿਮਾਰੀ ਨੇੜੇ ਨਹੀਂ ਲੱਗਣੀ। ਤੋਂ ਖਾਣ ਪੀਣ ਹੀ ਹੁੰਦਾ, ਹਰੇਕ ਦੀ ਰਸੋਈ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਗਲਤ ਵੜ ਗਈਆਂ, ਮਿਲਾਵਟ ਹੋ ਗਈ ਵਿੱਚ ਤੇ ਉਹਦੇ ਕਰਕੇ ਜਿਹੜੇ ਆਪਣੇ ਬਿਮਾਰੀਆਂ ਲੱਗ ਰਹੀਆਂ ਵਾ। ਤੇ ਇੱਕ ਵਾਰ ਇਹਨਾਂ ਚੀਜ਼ਾਂ 'ਤੇ ਤੁਸੀਂ ਧਿਆਨ ਦੇ ਕੇ ਦੇਖੋ ਵੀ ਕਿਵੇਂ ਇਹ ਚੀਜ਼ਾਂ ਬਦਲਣ ਦੇ ਨਾਲ ਤੁਹਾਨੂੰ ਕਿੰਨਾ ਫਰਕ ਪੈਂਦਾ। ਠੀਕ ਹੈ, ਸਾਡੀ ਤਾਂ ਬੇਨਤੀ ਆ ਆਪਦੀ ਚੀਜ਼ ਲੈ ਕੇ ਆਪ ਪਸਾ ਕੇ ਤੁਸੀਂ ਫੇਰ ਵਰਤੋ। ਤੇ ਜੇ ਤੁਸੀਂ ਇੱਥੋਂ ਮੰਗਵਾਉਣਾ ਚਾਹੁੰਦੇ ਤਾਂ ਇੱਕ ਵਾਰ ਸਾਥੋਂ ਵੀ ਮੰਗਵਾ ਕੇ ਦੇਖ ਲਓ। ਮੈਂ ਨਹੀਂ ਕਹਿੰਦਾ ਪਾਈਆ ਦਾ ਪੈਕਟ ਮੰਗਵਾਓ, ਤੁਸੀਂ 100 ਗ੍ਰਾਮ ਜਾਂ 50 ਗ੍ਰਾਮ ਵੀ ਮੰਗਵਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਵਾਰੀ ਵੀ ਕਿੰਨਾ ਕੁ ਫਰਕ ਆ ਚੀਜ਼ਾਂ ਦਾ ਤੇ ਕਿਵੇਂ ਕੁਆਲਿਟੀ ਕਿੰਨੀ ਵਧੀਆ ਇਹਦੀ ਕਿ ਮਾੜੀ ਆ।
ਠੀਕ ਹੈ ਜੀ, ਕੁਛ ਕੁ ਚੀਜ਼ਾਂ ਨਾਲ ਆਪਾਂ ਸ਼ੁਰੂਆਤ ਕੀਤੀ ਆ ਤੇ ਹੌਲੀ ਹੌਲੀ ਬਾਕੀ ਵੀ ਓਰੀਜਨਲ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਕਰੋ ਜਰੂਰ, ਤੇ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਰਕੇ ਸਾਨੂੰ ਵੀ ਹੌਸਲਾ ਮਿਲਦਾ ਰਹੇ ਵੀ ਅਸੀਂ ਜਿਹੜਾ ਸਮਾਜ ਭਲਾਈ ਦਾ ਇਹ ਕੰਮ ਕਰ ਰਹੇ ਹਾਂ ਤੇ ਇਹਦੇ ਵਿੱਚ ਤੁਸੀਂ ਸਾਥ ਦੇ ਰਹੇ ਹੋ। ਤੇ ਇਹ ਚੀਜ਼ਾਂ ਜਿਹੜੀਆਂ ਓਰੀਜਨਲ ਆ, ਇਹੀ ਵਰਤਿਆ ਕਰੋ ਤੇ ਇਹਨਾਂ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਆ ਜਿਹੜਾ ਉਹ ਹੋ ਜਾਂਦਾ ਵਾ। ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਨੰਬਰ ਤੇ 9654465007 ਤੇ ਤੁਸੀਂ ਮੈਸੇਜ ਕਰਕੇ WhatsApp ਤੇ ਜਾਂ ਕਾਲ ਲਾ ਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਸਰਬੱਤ ਦੇ ਭਲੇ ਵਾਸਤੇ ਆਪਾਂ ਜਿਹੜਾ ਕਾਰਜ ਕਰ ਰਹੇ ਹਾਂ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਇਹਨਾਂ ਚੀਜ਼ਾਂ ਦੀ। ਜਿਹੜਾ ਕੋਈ ਤੁਹਾਡੇ ਸ਼ਹਿਰ ਪਿੰਡ 'ਚ ਵੀ ਇਹੋ ਜਿਹੀਆਂ ਚੀਜ਼ਾਂ ਆਪ ਬਣਾ ਕੇ ਪੇਸ਼ ਕਰਦਾ ਵਾ, ਦਿੰਦਾ ਵਾ ਲੋਕਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ, ਤਾਂ ਉਹਦੀ ਵੀ ਮਦਦ ਕਰਿਆ ਕਰੋ। ਠੀਕ ਆ। ਆ ਬਕਾਇਦਾ ਪਾਈਆ ਪਾਈਆ ਦੀ ਪੈਕਿੰਗ ਹੋ ਰਹੀ ਆ ਹਲਦੀ ਦੀ, ਤੇ ਮਸਾਲਾ ਆਪਾਂ 200 ਗ੍ਰਾਮ ਦੀ ਪੈਕਿੰਗ ਕੀਤੀ ਆ, ਕਿਉਂਕਿ ਇਹ ਤਾਂ ਥੋੜੀ ਮਾਤਰਾ 'ਚ ਹੀ ਮੰਗਾਓ, ਤਾਂ ਕਰਕੇ ਵੀ ਸਮੈਲ ਉੱਡ ਜਾਂਦੀ ਆ। ਜ਼ਿਆਦਾ ਮਾਤਰਾ 'ਚ ਮੰਗਾਓਗੇ ਤਾਂ ਇਹਦੀ ਜੋ ਸਮੈਲ ਹੀ ਉੱਡ ਗਈ, ਫਿਰ ਮਸਾਲਾ ਕਿਸੇ ਕੰਮ ਦਾ ਨਹੀਂ ਰਹਿੰਦਾ। ਭਾਵੇਂ 100 ਗ੍ਰਾਮ ਹੀ ਮੰਗਾ ਲਓ, ਭਾਵੇਂ 200 ਗ੍ਰਾਮ ਹੀ ਮੰਗਾਓ, ਤੇ ਮਹੀਨਾ 2 ਮਹੀਨੇ ਚੱਲੂਗਾ ਤੁਹਾਡਾ, 3 ਮਹੀਨੇ, ਤੇ ਉਦੋਂ ਬਾਅਦ 'ਚ ਹੋਰ ਮੰਗਾ ਲਿਓ, ਕਿਉਂਕਿ ਪਏ ਪਏ ਦੀ ਇਹਦੀ ਜਿਹੜੀ ਸਮੈਲ ਆ, ਖੁਸ਼ਬੂ ਆ ਮਸਾਲੇ ਦੀ, ਉਹ ਉੱਡ ਜਾਂਦੀ ਆ। ਇਸ ਕਰਕੇ ਨਾਲ ਦੀ ਨਾਲ ਹੀ ਮੰਗਾਓ, ਥੋੜਾ ਥੋੜਾ ਕਰਕੇ ਮੰਗਾ ਕੇ ਦੇਖੋ ਤੇ ਬਹੁਤ ਵਧੀਆ ਚੀਜ਼ ਲੱਗੂਗੀ ਤੁਹਾਨੂੰ, ਤੇ ਰਿਜ਼ਲਟ ਵੀ ਬਹੁਤ ਵਧੀਆ ਆਉਂਦੇ ਇਹਨਾਂ ਚੀਜ਼ਾਂ ਦੇ। ਠੀਕ ਆ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ ਇਸ ਨੂੰ। ਧੰਨਵਾਦ ਜੀ।